ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ balwinder singh pakhoke ਸ਼ਹੀਦ ਪਰਿਵਾਰਾਂ ਦਾ ਤੇ ਐਨ ਆਰ ਆਈ ਭੈਣ ਭਰਾਵਾਂ ਦਾ ਮੈਂ ਸੇਵਾਦਾਰ ਹਾਂ। ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਪ੍ਰਾਚਾ 'ਚ। ਇਹ ਪ੍ਰਾਚਾ ਪਿੰਡ ਜਿਹੜਾ ਥਾਣਾ ਡੇਰਾ ਬਾਬਾ ਨਾਨਕ ਦੇ ਅਧੀਨ ਇਹ ਪਿੰਡ ਪੈਂਦਾ ਤੇ ਇੱਥੋਂ ਦੇ ਗ੍ਰੰਥੀ ਸਿੰਘ ਨੇ ਵੀਰ ਮੁਖਤਾਰ ਸਿੰਘ ਜੀ ਤੇ ਇਹਨਾਂ ਦੇ ਇੱਕ ਭਰਾ ਭਾਈ ਬਘੇਲ ਸਿੰਘ ਜੀ ਜਿਹੜੇ ਆ ਉਸ ਖਾੜਕੂ ਮੂਵਮੈਂਟ ਦੇ ਵਿੱਚ ਸ਼ਹੀਦ ਵੀ ਹੋਏ ਨੇ। ਤੇ ਆਹ ਇਹ ਘਰ ਬਣਾਉਣ ਦਾ ਯਤਨ ਕਰ ਰਹੇ ਆ ਜੀ ਸਾਰੇ। ਤੁਹਾਡੇ ਸਾਹਮਣੇ ਅਸੀਂ ਵੀਡੀਓ ਦੇ ਵਿੱਚ ਇਹ ਜਾਣਕਾਰੀ ਸਾਂਝੀ ਕਰ ਰਹੇ ਹਾਂ। ਤੇ ਚਲੋ ਸੰਗ ਨਗਰ ਦੀ ਸੰਗਤ ਨੇ ਸਾਥ ਕਾਫੀ ਦਿੱਤਾ ਤੇ ਨਗਰ ਦੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਘਰ ਜਿਹੜਾ ਵਾ ਤਕਰੀਬਨ ਲੈਂਟਰ ਤੱਕ ਪਹੁੰਚ ਗਿਆ ਜੀ। ਤੁਸੀਂ ਵੇਖ ਰਹੇ ਹੋ ਵੀ ਬਸ ਹੁਣ ਸ਼ਟਰਿੰਗ ਹੋਣੀ ਆ ਤੇ ਲੈਂਟਰ ਪੈ ਜਾਣਾ। ਤੇ ਇੱਧਰਲੇ ਪਾਸਿਓਂ ਕਹਿ ਲਓ ਵੀ ਮਾਇਆ ਵਾਲਾ ਮੋਰਚਾ ਫਤਿਹ ਹੋ ਗਿਆ। ਤੇ ਹੁਣ ਇਹਨਾਂ ਨੇ ਇੱਥੋਂ ਦਾ ਇੱਕ ਨੌਜਵਾਨ ਆ ਸਰਬਜੀਤ ਸਿੰਘ ਪ੍ਰਾਚਾ, ਜਿਹੜਾ ਕਿ ਕਬੱਡੀ ਦਾ ਇੰਟਰਨੈਸ਼ਨਲ ਕਮੈਂਟੇਟਰ ਆ ਤੇ ਅਕਸਰ ਤੁਸੀਂ ਉਹਨਾਂ ਨੂੰ ਕਬੱਡੀ ਦੇ ਵੱਡੇ ਮੈਚਾਂ 'ਚ ਵੇਖਦੇ ਰਹਿੰਦੇ ਹੋ, ਉਹਦਾ ਨਗਰ ਵੀ ਇਹੋ ਆ। ਤੇ ਉਹਨੇ ਸਾਨੂੰ ਫੋਨ ਕਰਕੇ ਦੱਸਿਆ ਕਿ ਭਾਈ ਜੀ ਇੱਕ ਗ੍ਰੰਥੀ ਸਿੰਘ ਦਾ ਆਹ ਘਰ ਦੀ ਪੋਜੀਸ਼ਨ ਆ। ਤੇ ਇਹਨਾਂ ਨੂੰ ਫਿਰ ਕੱਲ੍ਹ ਅਸੀਂ Sikh Federation U K Coventry branch ਵੱਲੋਂ ਉਹਨਾਂ ਨੇ ਕੋਈ ਸੇਵਾ ਸਾਨੂੰ ਭੇਜੀ ਸੀ ਤੇ ਅਸੀਂ ਉਸ ਸੇਵਾ ਦੇ ਵਿੱਚ ਇੱਕ ਸ਼ਹੀਦ ਪਰਿਵਾਰ ਹੋਣ ਕਰਕੇ ਇਹਨਾਂ ਨੂੰ ਸੇਵਾ ਜਿਹੜੀ ਆ ਉਹ ਉੱਥੇ ਦਸ ਕੁ ਹਜ਼ਾਰ ਰੁਪਈਆ ਦਿੱਤੀ ਸੀ। ਪਰ ਮੈਂ ਇੱਥੇ ਆਣ ਕੇ ਜੋ ਘਰ ਦੇ ਹਾਲਾਤ ਵੇਖ ਰਿਹਾ ਭਈ ਇਹਦੇ 'ਤੇ ਲਗਭਗ ਤਿੰਨ ਲੱਖ ਰੁਪਈਆ ਖਰਚਾ ਆਉਣਾ, ਪੰਦਰਾਂ ਸੋਲਾਂ ਸੈਂਕੜੇ ਇਹ ਜਿਹੜਾ ਘਰ ਆ ਤੇ ਉੱਥੇ ਇਹਦਾ ਜਿਹੜਾ ਸਾਰਾ ਹੁਣ ਖਰਚਾ ਲੈਂਟਰ ਦਾ ਜੋ ਹੋਣਾ ਤੇ ਉਹ ਤੁਹਾਡੇ ਸਾਹਮਣੇ ਹੀ ਆ ਜੀ। ਤੇ ਇਹ ਨੇ ਜੀ ਸਾਡੇ ਨਾਲ ਭਾਈ ਮੁਖਤਾਰ ਸਿੰਘ ਜੀ, ਜਿਹੜੇ ਕਿ ਗ੍ਰੰਥੀ ਸਿੰਘ ਦੀ ਜਿਹੜੀ ਆ ਉਹ ਸੇਵਾ ਕਰਦੇ ਆ। ਇੱਧਰ ਆ ਜਾਓ ਥੋੜ੍ਹਾ ਜਿਹਾ ਧੁੱਪ ਦੇ ਵਿੱਚ ਆ ਜਾਓ, ਧੁੱਪ 'ਚ ਚਿਹਰਾ ਜਿਹੜਾ ਹੋਰ ਕਲੀਅਰ ਹੋ ਜਾਊਗਾ। ਤੇ ਭਾਈ ਸਾਹਿਬ ਜੀ ਕਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ। ਇੱਕ ਤੇ ਦੱਸਿਓ ਵੀ ਸੇਵਾ ਕਿੱਥੇ ਕਰਦੇ ਹੋ ਗ੍ਰੰਥੀ ਸਿੰਘ ਵਜੋਂ?
ਅਸੀਂ ਭਾਈ ਸਾਹਿਬ ਜੀ, ਅਸੀਂ ਪਿੰਡ ਪ੍ਰਾਚੀ ਸੇਵਾ ਕਰਦੇ ਹਾਂ ਇੱਥੇ ਨਗਰ ਦੇ ਵਿੱਚ।
ਇਸੇ ਗੁਰੂ ਘਰ 'ਚ ਹੀ?
ਹਾਂਜੀ, ਨਗਰ ਦੇ ਵਿੱਚ ਹੀ ਕਰਦੇ ਹਾਂ ਜੀ।
ਕਿੰਨੇ ਚਿਰ ਤੋਂ ਕਰ ਰਹੇ ਹੋ ਸੇਵਾ?
ਇਹ ਜੀ ਸੱਤ ਸਾਲ ਹੋ ਗਏ ਮੈਨੂੰ ਜੀ।
ਸੱਤ ਸਾਲ ਹੋ ਗਿਆ। ਤੇ ਨਗਰ ਦੀਆਂ ਸੰਗਤਾਂ ਨੇ ਸਾਥ ਤੇ ਦਿੱਤਾ ਕਾਫੀ?
ਹਾਂਜੀ, ਸੱਤ ਸਾਲ ਹੋ ਗਏ। ਹਾਂਜੀ ਹਾਂਜੀ, ਸਾਥ ਦਿੱਤਾ ਜੀ ਸੰਗਤਾਂ ਨੇ।
ਹਾਂਜੀ, ਕਈ ਵਾਰੀ ਹੁੰਦਾ ਨਾ ਵੀ ਵੀਡੀਓ ਵੇਖ ਕੇ ਨਗਰ ਦੀਆਂ ਸੰਗਤਾਂ ਦੇ ਵਿਰੋਧੀ ਕਮੈਂਟ ਹੋਣੇ ਸ਼ੁਰੂ ਹੋ ਜਾਂਦੇ ਆ, ਪਰ ਇਹਦਾ ਮਤਲਬ ਨਗਰ ਦੀ ਸੰਗਤ ਵੱਲੋਂ ਕੋਈ ਕਸਰ ਨਹੀਂ।
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਸੰਗਤਾਂ ਨੇ ਇੱਟ ਸਾਡੇ ਕੋਲ ਹੈਗੀ ਸੀ ਪੁਰਾਣੀ ਹੈ ਜੀ, ਅਤੇ ਬਾਲਿਆਂ ਵਾਲੇ ਕਮਰੇ ਸੀ ਇਹ, ਅਤੇ ਕੁਝ ਮਤਲਬ ਇਹ ਆ ਜਿਹੜੇ ਚੁਗਾਠਾਂ ਅਤੇ ਕੁਝ ਸੀਮਟ ਥੋੜ੍ਹਾ ਜਿਹਾ ਸੰਗਤਾਂ ਨੇ ਲਿਆ ਕੇ ਦਿੱਤਾ ਜੀ ਸਾਨੂੰ, ਅਤੇ ਰੇਤਾ ਬਜਰੀ ਦੀ ਸੇਵਾ ਵੀ ਕੀਤੀ ਹੈ ਸੰਗਤਾਂ ਨੇ ਜੀ।
ਹਾਂਜੀ, ਓਕੇ ਓਕੇ, ਠੀਕ ਆ,
ਅਤੇ ਸੇਵਾ ਸੰਗਤਾਂ ਨੇ ਕੀਤੀ ਆ, ਹੋਰ ਵੀ ਆਂਦੇ ਕਰਾਂਗੇ, ਅਤੇ ਪਰ ਇਹ ਆ ਜੀ ਖਰਚਾ ਥੋੜ੍ਹਾ ਜ਼ਿਆਦਾ ਜੀ।
ਠੀਕ ਆ, ਹਾਂਜੀ,
ਅਤੇ ਤੁਸੀਂ ਅਸੀਂ ਤੁਹਾਨੂੰ ਤਾਂ ਹੀ ਬੇਨਤੀ ਕੀਤੀ ਭਾਈ ਸਰਬਜੀਤ ਸਿੰਘ ਨੇ ਵੀ ਵੀ ਅਸੀਂ ਭਾਈ ਸਾਹਿਬ ਭਾਈ ਸਾਹਿਬ ਭਾਈ ਬਲਵੰਦਰ ਸਿੰਘ ਜੀ ਨੂੰ, ਪੱਖੋ ਸਿੰਘ ਨੂੰ ਆਪਾਂ ਬੇਨਤੀ ਕਰਾਂਗੇ ਵੀ ਉਹ ਜ਼ਰੂਰ ਸਾਡੇ ਨਾਲ ਸੇਵਾ ਕਰਾਉਣ। ਅਤੇ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਸਾਰੀਆਂ ਸੰਗਤਾਂ ਨੂੰ ਜੀ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ ਅਤੇ ਸਾਡੇ ਜਿਹੜੀ ਇਹ ਛੱਤ ਪੈ ਜੇ ਸਿਰ 'ਤੇ।
ਠੀਕ ਹੈ,
ਅਤੇ ਅਸੀਂ ਬਹੁਤ ਬਹੁਤ ਤੁਹਾਡੇ ਵੀ ਧੰਨਵਾਦੀ ਹਾਂ ਅਤੇ ਜਿਹੜੀਆਂ ਬਾਹਰ ਜਿਹੜੀਆਂ ਸੰਗਤਾਂ ਨੇ ਬਾਹਰ, ਉਹਨਾਂ ਦੇ ਵੀ ਅਸੀਂ ਧੰਨਵਾਦੀ ਹਾਂ ਸੰਗਤਾਂ ਦੇ। ਅਤੇ ਹੋਰ ਵੀ ਸਾਡੇ ਜਿਹੜੇ ਸਿੰਘ ਆਪਣੇ ਨਗਰ ਦੇ ਵੀ ਬਾਹਰ ਸਿੰਘ ਹਨ, ਉਹਨਾਂ ਦੇ ਵੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਸੇਵਾ ਭੇਜੀ ਹੈ ਜੀ।
ਆਪਣਾ ਨੰਬਰ ਬੋਲਿਓ।
ਸਾਡਾ ਨੰਬਰ ਜੀ ਅਠਾਸੀ ਸੱਤ ਸੌ ਛੱਬੀ ਦਸ ਚਾਰ ਛੱਬੀ ਜੀ।
ਸਾਧ ਸੰਗਤ ਜੀ, ਅਠਾਸੀ ਸੱਤ ਸੌ ਛੱਬੀ ਦਸ ਚਾਰ ਸੌ ਛੱਬੀ ਇਸ ਨੰਬਰ ਦੇ ਉੱਤੇ ਫੋਨ ਪੇ, ਗੂਗਲ ਪੇ, ਪੇਟੀਐਮ ਇਸ ਤਰੀਕੇ ਨਾਲ ਵੀ ਅਗਰ ਜੇ ਕੋਈ ਤੁਸੀਂ ਸੇਵਾ ਪਾਉਣੀ ਚਾਹੋਗੇ ਤੇ ਉਹ ਇਹਨਾਂ ਦੇ ਅਕਾਊਂਟ ਇਹਨਾਂ ਸਰਬਜੀਤ ਸਿੰਘ ਵੀਰ ਨੇ ਬਣਾਏ ਨੇ ਤੇ ਉਹਦੇ ਵਿੱਚ ਵੀ ਜਿਹੜੇ ਆ, ਕਿਉਂਕਿ ਸੌ ਸੌ ਰੁਪਈਏ ਦੇ ਨਾਲ ਹੀ ਲੱਖਾਂ ਰੁਪਈਏ ਇਕੱਠੇ ਕਰਨੇ ਜਿਹੜੇ ਆ ਆਸਾਨ ਹੋ ਜਾਂਦੇ ਆ। ਤੇ ਤੁਸੀਂ ਜ਼ਰੂਰ ਸੇਵਾ ਭੇਜਿਓ ਜੀ, ਬਹੁਤ ਅਸੀਂ ਆਪ ਜੀ ਦੇ ਸ਼ੁਕਰਗੁਜ਼ਾਰ ਹੋਵਾਂਗੇ। ਤੇ ਕੋਈ ਗੱਲ ਨਹੀਂ ਜੀ, ਅੱਜ ਸਾਰੀ ਸੰਗਤ ਨੂੰ ਆਪ ਜੀ ਦੇ ਨਾਲ ਅਸੀਂ ਸਾਂਝ ਪਵਾਤੀ ਆ। ਤੇ ਸਾਧ ਸੰਗਤ ਜੀ, ਕੱਲ੍ਹ ਕਿੰਨੇ ਪੈਸੇ ਮਿਲੇ ਸਨ?
ਅਸੀਂ ਕੱਲ੍ਹ ਦਸ ਹਜ਼ਾਰ ਰੁਪਇਆ ਮਿਲਿਆ ਜੀ।
ਹਾਂਜੀ ਹਾਂਜੀ, ਕੋਈ ਨਹੀਂ, ਸਤਿਗੁਰੂ ਕਿਰਪਾ ਕਰਨਗੇ, ਹੁਣ ਹੋਰ ਆ ਜਾਣਗੇ।
ਹਾਂਜੀ, ਅਤੇ ਹਾਂਜੀ, ਅਤੇ ਨਾਲ ਹੀ ਸਾਡੇ ਤੁਹਾਨੂੰ ਆਪਣਾ ਸਾਡਾ ਜਿਹੜਾ ਭਰਾ ਸੀ ਵੱਡਾ, ਉਹ ਵੀ ਸ਼ਹੀਦ ਹੋਇਆ, ਉਹਨੂੰ ਇਕਾਨਵੇਂ ਬਾਨਵੇਂ 'ਚ ਸ਼ਹੀਦ ਹੋਇਆ ਜੀ।
ਠੀਕ ਹੈ,
ਅਤੇ ਸਾਡੀ ਉਦੋਂ ਕਿਸੇ ਨੇ ਬਾਂਹ ਫੜੀ, ਤੁਸਾਂ ਹੀ ਸਾਡਾ ਇਹ ਕਿਰਪਾ ਕੀਤੀ ਹੈ ਸੱਚੇ ਪਾਤਸ਼ਾਹ ਨੇ, ਤੁਹਾਨੂੰ ਚੜ੍ਹਦੀ ਕਲਾ ਕਰੇ ਮਹਾਰਾਜ ਸੱਚੇ ਪਾਤਸ਼ਾਹ।
ਠੀਕ ਹੈ,
ਤੁਸੀਂ ਸਾਨੂੰ ਪਹਿਲੀ ਵਾਰ ਜੋ ਸੇਵਾ ਕੱਲ੍ਹ ਦਵਾਈ ਹੈ ਜੀ।
ਕੋਈ ਗੱਲ ਨਹੀਂ ਜੀ, ਇਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀਆਂ ਬਖਸ਼ਿਸ਼ਾਂ ਰਹਿਮਤਾਂ ਨੇ, ਕੋਈ ਗੱਲ ਨਹੀਂ, ਸਤਿਗੁਰੂ ਕਿਰਪਾ ਕਰਨਗੇ। ਇਹ ਆ ਜੀ ਵੀਰ ਸਰਬਜੀਤ ਸਿੰਘ ਪ੍ਰਾਚਾ, ਅੰਤਰਰਾਸ਼ਟਰੀ ਪੱਧਰ ਦਾ ਇਹ ਕਬੱਡੀ ਕਮੈਂਟੇਟਰ ਆ ਤੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵੱਡੇ ਮੈਚਾਂ ਦੇ ਵਿੱਚ ਇਸ ਆਵਾਜ਼ ਨੂੰ ਤੁਸੀਂ ਅਕਸਰ ਸੁਣਦੇ ਰਹਿੰਦੇ ਹੋ। ਤੇ ਸਰਬਜੀਤ ਸਿੰਘ ਜੀ, ਕੰਮ ਤੇ ਵਾਹਵਾ ਹੀ ਰਹਿੰਦਾ ਜੇ। ਤੇ ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੰਮ ਤਾਂ ਹੈਗਾ ਜੀ, ਬਾਕੀ ਗੁਰੂ ਪਿਆਰੀ ਸਾਧ ਸੰਗਤ ਅਗਾੜੀ ਇਹ ਕੁਝ ਵੀ ਨਹੀਂ ਆ।
ਹਾਂਜੀ ਹਾਂਜੀ
ਤੇ ਐਨ ਆਰ I ਵੀਰਾਂ ਨੂੰ ਤਾਂ ਆਪਾਂ ਸਮੂਹ ਨਗਰ ਨੂੰ ਤੇ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਕਿ ਗੁਰੂ ਘਰ ਦੇ ਵਜ਼ੀਰ ਹੈ।
ਹਾਂਜੀ,
ਦੇਖੋ, ਸਾਡੇ ਜਿਹੜੇ ਗੁਰੂ ਘਰਾਂ ਦੇ ਵਜ਼ੀਰ ਹੈ, ਹੈੱਡ ਗ੍ਰੰਥੀ ਹੈ, ਉਹਨਾਂ ਦੇ ਸਿਰਾਂ ਤੇ ਉਹਨਾਂ ਦੇ ਪਰਿਵਾਰਾਂ ਤੇ ਅਜੇ ਸੱਤਾਂ ਵੀ ਨਹੀਂ ਹੈਗੀਆਂ, ਪਰ ਇੱਕ ਸ਼ਹੀਦ ਪਰਿਵਾਰ ਦੇ ਵਿੱਚੋਂ ਆ ਕਿ ਸਾਡੇ ਸਿੱਖ ਕੌਮ ਦੇ ਲਈ ਸਹਾਇਤਾ ਇਹਨਾਂ ਦੇ ਪਰਿਵਾਰ ਚੋਂ ਇਹਨਾਂ ਦਾ ਬ੍ਰਦਰ ਸ਼ਹੀਦ ਹੋਇਆ ਹੈ।
ਬਿਲਕੁਲ ਠੀਕ ਆ ਜੀ।
ਤੇ ਇੱਕੋ ਇੱਕੋ ਪਰਿਵਾਰ ਵਾ ਜੀ ਸਾਡੇ ਪਿੰਡ ਦੇ ਵਿੱਚ ਕਿ ਜਿਹੜਾ ਸ਼ਹੀਦ ਪਰਿਵਾਰਾਂ ਦੇ ਵਿੱਚੋਂ ਇਹਨਾਂ ਦਾ ਨਾਂ ਆਉਂਦਾ ਹੈ।
ਜੀ, ਓਕੇ ਓਕੇ,
ਤੇ ਆਪਾਂ ਸਾਰੀ ਸੰਗਤ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਾਂਗੇ ਕਿ ਗੁਰੂ ਘਰ ਦੇ ਹੈੱਡ ਗ੍ਰੰਥੀ ਹੈ, ਕਿ ਸਾਡੇ ਨਗਰ ਨੇ ਵੀ ਬਹੁਤ ਸਹਿਯੋਗ ਇਹਨਾਂ ਦਾ ਕੀਤਾ ਵਾ।
ਠੀਕ ਹੈ।
ਤੇ ਬਾਕੀ ਇਹ ਕੰਮ ਥੋੜ੍ਹਾ ਜਿਹਾ ਸੰਗਤ ਦਾ ਸਹਿਯੋਗ ਚਾਹੀਦਾ ਬਾਹਰੋਂ ਵੀ ਸਾਨੂੰ, ਕਿ ਇਹਨਾਂ ਦੀ ਭਰਾਵਾਂ ਨੂੰ ਕਿ ਵੱਧ ਤੋਂ ਵੱਧ ਇਹਨਾਂ ਦੀ ਬਾਬਾ ਜੀ ਹੁਣਾਂ ਦੀ ਹੈਲਪ ਕੀਤੀ ਜਾਵੇ।
ਹਾਂ, ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ, ਧੰਨਵਾਦ ਸਰਬਜੀਤ ਸਿੰਘ। ਤੁਸੀਂ ਪਹਿਲਾਂ ਵੀ ਆਪਣੇ ਨਗਰ ਦੇ ਇੱਕ ਪਰਿਵਾਰ ਬਾਰੇ ਸਾਡੇ ਨਾਲ ਜਾਣਕਾਰੀ ਸਾਂਝੀ ਕੀਤੀ, ਉਹ ਤੇ ਮੋਰਚਾ ਬੜਾ ਸੋਹਣਾ ਫਤਿਹ ਹੋਇਆ ਸੀ।
ਮੈਂ ਮੈਂ ਫਿਰ ਇੱਕ ਵਾਰ ਸਰਦਾਰ ਬਲਵਿੰਦਰ ਸਿੰਘ ਜੀ ਪੱਖੋਕੇ ਸਾਹਿਬ ਤੁਹਾਡਾ ਧੰਨਵਾਦ ਕਰਾਂਗੇ ਕਿ ਤੁਸੀਂ ਦੂਜੀ ਵਾਰੀ ਸਾਡੀ ਕਾਲ ਤੇ, ਫੋਨ ਕਾਲ ਤੇ, ਪਹਿਲਾਂ ਇੱਕ ਮਹਿਰਾ ਬਰਾਦ ਬਰਾਦਰੀ ਦਾ ਪਰਿਵਾਰ ਸੀ ਤੇ ਉਸ ਪਰਿਵਾਰ ਦੀ ਤੁਸੀਂ ਬਹੁਤ ਜ਼ਿਆਦਾ ਹੈਲਪ ਕੀਤੀ।
ਹਾਂਜੀ ਜੀ,
ਅਸੀਂ ਤੁਹਾਨੂੰ ਇੱਕ ਕਮਰਾ ਪਾਉਣ ਵੱਲੋਂ ਕਿਹਾ ਸੀ, ਤੁਸੀਂ ਉੱਥੇ ਦੋ ਤਿੰਨ ਕਮਰੇ ਬਣਾ ਕੇ ਦਿੱਤੇ, ਵਾਇਰਿੰਗ, ਫਰਸ਼, ਲੈਂਟਰ ਪਾ ਕੇ ਸਾਰਾ ਕੁਝ ਕੰਪਲੀਟ ਕਰਕੇ ਗਏ, ਕਿ ਪੱਖੇ ਵੀ ਲਵਾ ਕੇ ਗਏ।
ਹਾਂਜੀ।
ਤੇ ਅਸੀਂ ਚਾਹੁੰਦੇ ਹਾਂ ਬਾਬਾ ਜੀ ਹੁਣਾਂ ਦੀ ਵੀ, ਹਾਂ, ਅਸੀਂ ਚਾਹੁੰਦੇ ਹਾਂ ਕਿ ਬਾਬਾ ਜੀ ਹੁਣਾਂ ਦਾ ਵੀ ਉਸੇ ਤਰ੍ਹਾਂ ਜਿੱਦਾਂ ਉਹ ਪਰਿਵਾਰ ਦਾ ਤੁਸੀਂ ਕੰਪਲੀਟ ਕੀਤਾ ਹੈ ਕਿ ਇਹਨਾਂ ਦਾ ਵੀ ਕੰਪਲੀਟ ਕਰੋ।
ਅਸਲ 'ਚ ਉਹ ਜਦੋਂ ਸੇਵਾ ਜਿੰਨੀ ਆਏਗੀ ਫਿਰ ਕੰਮ ਚੱਲਦਾ ਹੀ ਰਹਿਣਾ।
ਤੇ ਪੱਖੋਕੇ ਸਾਹਿਬ ਦਾ ਆਪਾਂ ਫੇਰ ਕਰੀ ਤੁਹਾਡਾ ਧੰਨਵਾਦ ਕਰਦੇ ਹਾਂ ਜੀ।
ਬਹੁਤ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਸਰਬਜੀਤ ਸਿੰਘ ਜੀ, ਤੁਸੀਂ ਬੜਿਆ ਅੱਛੀ ਡਿਊਟੀ ਨਿਭਾਈ ਆ, ਕਿਉਂਕਿ ਗੁਰੂ ਘਰ ਦੇ ਵਜ਼ੀਰਾਂ ਦੀ ਗੱਲ ਜਦੋਂ ਅਸੀਂ ਕਰਦੇ ਹਾਂ ਨਾ, ਵੀ ਇੱਕ ਪਾਸੇ ਤਾਂ ਅਸੀਂ ਗੁਰੂ ਘਰ ਦੇ ਵਜ਼ੀਰ ਕਹਿੰਦੇ ਹਾਂ ਤੇ ਦੂਜੇ ਪਾਸੇ ਇੱਕ ਮਿਹਣੇ ਜੇ ਵਾਂਗੂ ਲੱਗੂਗਾ ਵੀ ਅਗਰ ਛੱਤ ਅੜ ਗਈ ਤੇ ਤੇ ਸਤਿਗੁਰੂ ਕਿਰਪਾ ਕਰਨਗੇ ਭਈ ਸ਼ੁਰੂਆਤ ਅਸੀਂ ਕਰ ਦਿੱਤੀ ਹੈ ਦਸ ਹਜ਼ਾਰ ਰੁਪਈਆ ਦੇ ਕੇ, ਤੇ ਬਾਕੀ ਸਾਰੀ ਸੰਗਤ ਨੇ ਜਿਹੜਾ ਉਹ ਸਾਥ ਦੇ ਦੇਣਾ ਵਾ।
ਠੀਕ ਹੈ ਜੀ।
ਬਿਲਕੁਲ ਚਿੰਤਾ ਨਹੀਂ ਕਰਨੀ। ਅੱਜ ਜਾਂ ਕੱਲ੍ਹ ਤੱਕ ਇਹ ਵੀਡੀਓ ਸੰਗਤ ਤੱਕ ਪਹੁੰਚ ਜਾਣੀ ਆ। ਤੇ ਨੰਬਰ ਅਠਾਸੀ ਸੱਤ ਸੌ ਛੱਬੀ ਦਸ ਚਾਰ ਸੌ ਛੱਬੀ, ਹਾਂਜੀ, ਇਹ ਇਹਨਾਂ ਦਾ ਫੋਨ ਨੰਬਰ ਹੈ।
ਛੱਬੀ, ਹਾਂਜੀ ਹਾਂਜੀ, ਦਸ ਚਾਰ ਛੱਬੀ, ਹਾਂਜੀ ਹਾਂਜੀ ਸਰ।
ਔਰ ਮੈਂ ਦੁਬਾਰਾ ਬੇਨਤੀ ਕਰ ਰਿਹਾ ਸਾਰੀ ਸੰਗਤ ਨੂੰ ਕਿ ਸਾਧ ਸੰਗਤ ਜੀ, ਇੱਥੇ ਜਿਹੜਾ ਵਾ ਪੇਟੀਐਮ, ਗੂਗਲ ਪੇ, ਫੋਨ ਪੇ, ਜਿਸ ਤਰ੍ਹਾਂ ਵੀ ਮਰਜ਼ੀ ਸੌ ਸੌ, ਦਸ ਦਸ, ਪੰਜਾਹ ਪੰਜਾਹ, ਸੌ ਸੌ ਰੁਪਈਏ ਨਾਲ ਵੀ ਜਿਹੜਾ ਵਾ ਬੜਾ ਕੁਝ ਹੋ ਸਕਦਾ। ਜੇ ਕੋਈ ਭੈਣ ਭਰਾ ਚਾਹੁੰਦਾ ਤੇ ਇੱਥੇ ਕੋਈ ਚੌਦਾਂ ਪੰਦਰਾਂ ਕੁਇੰਟਲ ਸਰੀਆ ਲੱਗਣਾ ਜੇ ਤੇ ਸੌ ਕੁ ਬੋਰੀ ਸੀਮਟ ਲੱਗਣਾ। ਜੇ ਕੋਈ ਮਟੀਰੀਅਲ ਦੀ ਸੇਵਾ ਕਰਨੀ ਚਾਹੁੰਦਾ, ਉਹ ਵੀ ਇਸ ਨੰਬਰ ਦੇ ਉੱਤੇ ਸਿੱਧੀ ਭਾਈ ਸਾਹਿਬ ਹੁਣਾਂ ਨਾਲ ਗੱਲਬਾਤ ਕਰਕੇ, ਭਾਈ ਮੁਖਤਾਰ ਸਿੰਘ ਹੁਣਾਂ ਨਾਲ ਗੱਲ ਕਰ ਲਓ। ਜੇ ਕਿਸੇ ਕੋਲ ਸਰਬਜੀਤ ਸਿੰਘ ਪ੍ਰਾਚੇ ਦਾ ਨੰਬਰ ਹੈ, ਇਹਦੇ ਨਾਲ ਗੱਲ ਕਰ ਲਿਓ, ਕਿਉਂਕਿ ਇਹਦਾ ਨਗਰ ਆ, ਤੇ ਸਿੱਧਾ ਮਟੀਰੀਅਲ ਵੀ ਪਹੁੰਚਾ ਦਿਓ ਤੇ ਉਹ ਜ਼ਿਆਦਾ ਖੁਸ਼ੀ ਵਾਲੀ ਗੱਲ ਹੋਏਗੀ। ਤੇ ਬਹੁਤ ਬਹੁਤ ਧੰਨਵਾਦ, ਜਿਉਂਦੇ ਵਸਦੇ ਰਹੋ, ਕਿਉਂਕਿ ਇਹ ਸਾਡੇ ਲਈ ਪਹਿਲ ਦੇ ਆਧਾਰ ਤੇ ਆ। ਤੇ ਬਹੁਤ ਸਾਰੇ ਐਨ ਆਰ ਆਈ ਭੈਣ ਭਰਾ ਅਕਸਰ ਜਿਹੜੇ ਸਾਨੂੰ ਸੇਵਾ ਸਾਡੇ ਕੋਲ ਮੰਗਦੇ ਰਹਿੰਦੇ ਆ ਵੀ ਉਹਨਾਂ ਲਈ ਇੱਕ ਬੜਾ ਵੱਡਾ ਇਹ ਕਹਿ ਲਓ ਵੀ ਇੱਕ ਮੌਕਾ ਜੇ ਸੇਵਾ ਦਾ, ਤੇ ਉਹ ਰਲ ਮਿਲ ਕੇ ਗੁਰੂ ਘਰ ਦੇ ਵਜ਼ੀਰ ਦੇ ਸਿਰ ਦੀ ਛੱਤ ਬਣਾਈਏ। ਬਹੁਤ ਮਿਹਰਬਾਨੀ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ ਜੀ, ਪਤਾ ਨਹੀਂ ਕੌਣ ਕਿੱਥੇ ਬੈਠਾ ਜਿਹੜਾ ਇਕੱਲਾ ਹੀ ਸੇਵਾ ਚੁੱਕ ਸਕਦਾ ਇਸ ਪਰਿਵਾਰ ਦੀ। ਬੜੀ ਮਿਹਰਬਾਨੀ, ਜਿਉਂਦੇ ਵਸਦੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।